ਉਹਨਾਂ ਨੂੰ ਬਗਾਈ ਦਾ ਇੱਕ ਮਤਾ ਪਾਸ ਕੀਤਾ ਗਿਆ ਉੱਥੇ ਹੀ ਦੇਸ਼ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ ਧੰਨਵਾਦ ਦਾ ਮਤਾ ਕਿਉਂਕਿ ਬਹੁਤ ਵੱਡਾ ਹੰਗਾਰਾ ਦੇਸ਼ ਦੇ ਲੋਕਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਬੀਜੇਪੀ ਪਾਰਟੀ ਨੂੰ ਦਿੱਤਾ ਉਸ ਦਾ ਮਤਾ ਵੀ ਪਾਸ ਕੀਤਾ ਗਿਆ ਸਹਿਮਤੀ ਦੇ ਨਾਲ ਇੱਕ ਜਿਹੜਾ ਕਿਉਂਕਿ ਮੇਨ ਪੋਲੀਟੀਕਲ ਪਾਰਟੀ ਦੇਸ਼ ਦੀ ਹੈ ਕਿ ਸਾਡਾ ਜਿਹੜਾ ਇੱਕ politcal resolution ਸੀਗਾ ਰਾਜਨੀਤਿਕ ਪ੍ਰਸਤਾਵ ਸੀਗਾ ਜਿਹਦੇ ਵਿੱਚ ਦੇਸ਼ ਦਾ ਜਿਹੜਾ ਰਾਜਨੀਤਿਕ ਮਾਹੌਲ ਹੈ ਤੇ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਮਾਹੌਲ ਹੈ ਬਣਦਾ ਜਾ ਰਿਹਾ ਹੈ ਉਹਦੇ ਉੱਤੇ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਜਿਹਦੇ ਵਿੱਚ ਸਾਡੇ ਸਾਰੇ ਸੀਨੀਅਰ ਆਗੂਆਂ ਨੇ ਆਪਣੀ رائے ਆਪਣੇ ਸੁਝਾਅ ਦੇ ਕੇ ਉਸ ਮਤੇ ਨੂੰ ਪਾਸ ਕੀਤਾ ਗਿਆ ਇਹ ਬਾਕੀ ਵੀ ਵਿਸਤਾਰ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਐ ਉਹਦਾ ਐਨਾਲਿਸਿਸ ਵੀ ਕੀਤਾ ਗਿਆ ਉਹਦੇ ਆંકੜਿਆਂ ਨੂੰ ਕਿਸ ਤਰ੍ਹਾਂ ਕਿੱਥੇ ਜਿਹੜੀ ਰੀਚ ਭਾਜਪਾ ਦੀ ਐ ਕਿਹੜੇ ਕਿਹੜੇ ਹਲਕਿਆਂ ਦੀ ਕਿਹੜੇ ਕਿਹੜੇ ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੀ ਕਿਸ ਤਰ੍ਹਾਂ ਭਾਜਪਾ ਨੇ ਪਰਫਾਰਮ ਕੀਤਾ ਤੇ ਉਹਦੇ ਤੋਂ ਕੀ ਨਤੀਜੇ ਡਰਾਅ ਕਰਨੇ ਚਾਹੀਦੇ ਹਨ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਉਸਤਾਰ ਨਾਲ ਹੋਈ ਐ ਮੇਨਗਰ ਹਨੂ ਮੈਂ ਸਮਰਾਈਜ਼ ਕਰਾਂ ਸਾਰੇ ਅੱਜ ਦੀ ਕਮੇਟੀ ਜਿਹੜੀ ਮੀਟਿੰਗ ਹੋਈ ਸੀਗੀ ਉਹਦੇ ਵਿੱਚ ਮੇਨ ਗੱਲ ਨਿਕਲ ਕੇ ਆਈ ਹੈ ਕਿ ਆ ਜਿਹੜਾ ਪੰਜਾਬ ਦੇ ਅੰਦਰ ਭਾਜਪਾ ਨੂੰ 25 ਲੱਖ 10 ਹਜ਼ਾਰ ਦੇ ਕਰੀਬ ਵੋਟ ਪਏ ਹੈ ਉਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਭਾਜਪਾ ਦੇ ਅੰਦਰ ਦਰਸਾਉਂਦਾ ਹੈ ਜਿੱਥੇ 25 ਲੱਖ ਲੋਕਾਂ ਨੇ ਆਪਣਾ ਵਿਸ਼ਵਾਸ ਪੰਜਾਬ ਬੀਜੇਪੀ ਦੇ ਅੰਦਰ ਦਰਸਾਇਆ ਉਥੇ ਹੀ ਆ ਜਿਹੜਾ ਵੋਟ ਹੈ ਉਹਨਾਂ ਲੋਕਾਂ ਦੀ ਆਸ ਤੇ ਉਮੀਦ ਦਾ ਵੀ ਪ੍ਰਤੀਕ ਹੈ ਉਹ ਲੋਕ ਜਿਹ ਆਸ ਤੇ ਉਮੀਦ ਦੇ ਨਾਲ ਬੀਜੇਪੀ ਕੰਨੀ ਦੇਖ ਰਹੇ ਹੈ ਕਿਉਂਕਿ ਰਾਜਨੀਤਿਕ ਪ੍ਰਸਤਾਵ ਦੇ ਅੰਦਰ ਪੰਜਾਬ ਦੇ ਅੰਦਰ ਜੋ ਹਾਲਾਤ ਬਣਦੇ ਜਾ ਰਹੇ ਹੈ ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਲਾਅ ਐਂਡ ਆਰਡਰ ਟੋਟਲੀ ਮਿਸਿੰਗ ਹੈ ਤੇ ਜਿਹੜੇ ਮੁੱਦਿਆਂ ਨੂੰ ਲੈ ਕੇ ਚਾਹੇ ਆ ਸਰਕਾਰ ਐ ਚਾਹੇ ਇਸ ਤੋਂ ਪਹਿਲਾਂ ਸਰਕਾਰ ਬਣੀ ਉਹ ਮੁੱਦੇ ਅੱਜ ਵੀ ਜਿਉਂਦੇ ਟੋਂ ਖੜੇ ਆ ਉਹ ਇਨਫੈਕਟ ਦਰਜਨਾਰ ਕਰ ਦਿੱਤੇ ਗਏ ਮੁੱਦੇ ਜਿਹੜੇ ਸੀਗੇ ਬੇਅਦਬੀ ਦਾ ਮੁੱਦਾ ਸੀਗਾ ਲਾਅ ਐਂਡ ਆਰਡਰ ਦਾ ਮੁੱਦਾ ਸੀਗਾ ਡਰੱਗਸ ਦਾ ਮੁੱਦਾ ਸੀਗਾ ਤੇ ਵੇਤ ਬਜਰੀ ਦੇ ਅਗਰਾਮ ਲੈ ਲੈ ਕੇ ਇਹ ਲੋਕ ਜਿਹੜੇ ਬਣਦੇ ਰਹੇ ਆ ਉਹ ਮੁੱਦੇ ਤਾਂ ਉੱਥੇ ਰਹਿ ਗਏ ਅੱਜ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਤੜਕਾ ਲੱਗਿਆ ਉਹ ਤੜਕਾ ਜਿਹੜਾ ਲੱਗਿਆ ਲਾਅਲ ਆਰਡਰ ਨੂੰ ਲੈ ਕੇ ਫਿਰੋਤੀਆਂ ਬਦਮਾਸ਼ੀਆਂ ਤੇ ਜਿਸ ਤਰ੍ਹਾਂ ਸੇ ਆਉਣ ਤਾ ਹਾਈ ਕੋਰਟ ਦੇ ਵੀ ਹੋ ਸਕਦਾ ਦੋ ਹਫ਼ਤੇ ਹੋਰ ਪੈ ਜਾਣ ਜਿਹੜਾ ਟਾਈਮ ਮੰਗਿਆ ਸਿੱਟ ਨੇ ਕਿ ਜਿਸ ਤਰ੍ਹਾਂ ਜੇਲ੍ਹਾਂ ਦੇ ਅੰਦਰੋਂ ਮਾਫੀਆ ਆਪਰੇਟ ਕਰ ਰਿਹਾ ਹੈ ਲੋਕਾਂ ਤੋਂ ਰੈਨਸਮ ਫਿਰੋਤੀਆਂ ਮੰਗੀਆਂ ਜਾ ਰਹੀ ਹੈ ਉਹ ਗੱਲਾਂ ਵੀ ਅੱਜ ਡਿਸਕਸ ਹੋਈਆਂ ਤੇ ਉਹਦੇ ਉੱਤੇ ਪੰਜਾਬ ਦੇ ਭਵਿੱਖ ਦੇ ਉੱਤੇ ਜਿਹੜਾ ਖਤਰਾ ਮੰਡਰਾ ਰਿਹਾ ਹੈ ਜਿਸ ਤਰ੍ਹਾਂ ਦੇ ਕੱਟੜਵਾਦ ਦੇ रेडिकल व्यूज ਨੂੰ ਉਗਾਰਾ ਪੰਜਾਬ ਦੇ ਅੰਦਰ ਮਿਲ ਰਿਹਾ ਹੈ बिकॉज लॉ एंड ऑर्डर मिसिंग ਹੈ ਉਹਦੇ ਅੰਦਰ ਇਸ ਕਿਸਮ ਦੇ ਜਿਹੜੇ ਖਿਆਲ ਆ ਪਨਪ ਰਹੇ ਹੈ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬੀਜੇਪੀ ਨੇ ਇਕਮਤੋ ਕੇ ਰਿਜ਼ੋਲਵ ਕੀਤਾ ਹੈ ਵੀ ਜਿਸ ਆਸ ਦੇ ਨਾਲ ਜਿਸ ਉਮੀਦ ਦੇ ਨਾਲ ਅੱਜ 25 ਲੱਖ ਲੋਕਾਂ ਨੇ ਬੀਜੇਪੀ ਅੱਲੇ ਜਦੋਂ ਪਾਰਟੀ ਇਲੈਕਸ਼ਨ ਲੜੀ ਹੈ ਤੇ ਉਸ ਉਮੀਦ ਦੇ ਨਾਲ ਜਿਹੜਾ ਉਹਨਾਂ ਨੇ ਬਾਹ ਪਕੜੀ ਹੈ ਬੀਜੇਪੀ ਨੇ ਇਦੇ ਨਾਲ ਸਾਡੀ ਇੱਕ ਧਰਮ ਬਣਦਾ ਹੈ ਸਾਡਾ ਫਰਜ਼ ਬਣਦਾ ਹੈ ਵੀ ਉਹਨਾਂ ਦੀ ਆਸ ਤੇ ਉਮੀਦਾਂ ਦੇ ਉੱਤੇ ਖੜਾ ਉਤਰਨ ਵਾਸਤੇ ਸਾਨੂੰ ਹਰ ਸੰਭਵ ਰਿਜ਼ੋਲਵ ਕਰਕੇ ਉਸ ਮਸਲੇ ਨੂੰ ਵੀ ਹੈਵ ਟੂ ਬੀ ਟੋਟਲੀ ਰੈਜ਼ੋਲਿਊਟ ਵੀ ਇਹਨਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਕਿਸੇ ਕਿਸਮ ਦੀ ਥੇਸ ਹੁੰਦਾ ਨਾ ਪਹੁੰਚੇ ਤੇ ਜਿੱਥੇ بار-ਬਾਰ ਮੈਂ ਦੁਹਰਾਉਂਦਾ ਰਿਹਾ ਅੱਜ ਪੰਜਾਬ ਦੇ ਲੋਕਾਂ ਨੇ ਜਦੋਂ ਵੋਟਾਂ ਪਾਈਆਂ ਆਫੀਸ਼ੀਅਲੀ ਸਰਟੀਫਾਈਡ ਗੱਲ ਇਹ ਨੂੰ ਕਹੋ ਪੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਭਾਜਪੀ ਨੇ ਨਿਭਾੜਿਆ ਇਹਦੇ ਵਾਸਤੇ ਅੱਜ ਸਾਰਿਆਂ ਨੇ ਸਹਿਮਤ ਹੋ ਕੇ ਇਸ ਗੱਲ ਤੇ ਹੌਸਲਾ ਕੀਤਾ ਵੀ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਕਿਉਂਕਿ ਇਹ ਦੋਨੋਂ ਰਲੇ ਹੋਏ ਐ ਦੋਨਾਂ ਨੇ ਮਿਲ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਉਹਦੇ ਬਾਅਦ ਕੋਈ ਹੋਰ ਆਸ ਆਸਰਾ ਨਹੀਂ ਬਚਦਾ ਤੇ ਉਸ ਗੱਲ ਨੂੰ ਮਜ਼ਬੂਤੀ ਨਾਲ ਅਸੀਂ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਪੂਰਾ ਉਤਰਾਂਗੇ ਤੇ ਸਾਡੀ ਕੇਂਦਰ ਤੋਂ ਸਾਡੇ ਜੇ ਗੁਪਿੰਦਰ ਯਾਦਵ ਜੀ ਆਏ ਸੀਗੇ ਤੇ ਕੇਂਦਰ ਦੇ ਨੁਮਾਇੰਦੇ ਤੁਹਾਡੇ ਆਪਣੇ ਲੁਧਿਆਣੇ ਦੇ ਚੁਣੇ ਨੁਮਾਇੰਦੇ ਕਰ ਰਹੇ ਪੰਜਾਬ ਦੀ ਨੁਮਾਇੰਦਗੀ ਅਚ ਕੇਂਦਰ ਦੇ ਅੰਦਰ ਕਰ ਰਹੇ ਨਵਦੀਨ ਬਿੱਟੂ ਜੀ ਇਹਨਾਂ ਨੂੰ ਆ ਵੀ ਉਥੇ ਇਸ ਕਮੇਟੀ 'ਚ ਅਪੀਲ ਕੀਤੀ ਗਈ ਵੀ ਪੰਜਾਬ ਦੀ ਵਿਲੱਖਣ ਸ਼ਖਸੀਅਤ ਪੰਜਾਬ ਦੀ ਹਰੇਕ ਸੂਬਾ ਆਪਣੇ ਆਪਣੇ ਕੈਰੈਕਟ੍ਰਿਸਟਿਕ ਹੈ ਪਰ ਪੰਜਾਬ ਦੇ ਇੱਕ ਵਿਲੱਖਣ ਸੂਬਾ ਹੈ ਬਾਰਡਰ ਸਟੇਟ ਹੈ ਸਾਡੀਆਂ ਆਪਣੀਆਂ ਪਰੇਸ਼ਾਨੀਆਂ ਤੇ ਬਹੁਤ بڑے ਲੋਕ ਭਾਵੁਕ ਹੈ ਇੱਥੇ ਦੀ ਉਹ ਸੈਂਸਿਟੀਵਿਟੀ ਨੂੰ ਧਿਆਨ ਚ ਰੱਖ ਕੇ ਪੋਲਿਸੀ ਇਸ਼ੂਜ਼ ਸਾਈਡ ਉਸੇ ਹੋ ਸਕਦਾ ਸਮਾਂ ਲੱਗੇ ਪਰ देयर ਆਰ ਸਰਟਨ ਇਰੀਟੈਂਟਸ ਜਿਹੜੇ ਲੋਕਾਂ ਨੂੰ ਚੁਭਦੇ ਐ ਜਿਸ ਨੂੰ ਬਾਰ ਬਾਰ ਲੋਕਲ ਯੂਨਿਟ ਨੂੰ ਉਹਨਾਂ ਗੱਲਾਂ ਨੂੰ ਉਹਦਾ ਜਵਾਬ ਦੇ ਹੀ ਬਣਦੀ ਐ ਉਹਨਾਂ ਨੂੰ ਪੁਰਾਣੇ ਜਿਹੜੇ ਆਊਟਸਟੈਂਡਿੰਗ ਇਸ ਕਿਸਮ ਦੇ ਇਰੀਟੈਂਟ ਇਸ਼ੂ ਐ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਅੱਗੇ ਤੋਂ ਪਾਬੰਦ ਕੀਤਾ ਜਾਵੇ ਵੀ ਇਸ ਕਿਸਮ ਦੇ ਅਵਾਰਡੇਬਲ ਜਿਹੜੇ ਐ ਬਿਲਕੁਲ ਬਹੁਤ ਸਾਰੇ ਮਸਲਿਆਂ ਨੂੰ ਉਭਰੇ ਨਾ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਭਾਜਪਾ ਦੇ ਖਿਲਾਫ ਕੋਈ ਇੱਕ ਨੈਰੇਟਿਵ ਖੜਾ ਕਰਨ ਦੀ ਮੌਕਾ ਮਿਲੇ ਉੱਥੇ ਹੀ ਅਪੀਲ ਕੀਤੀ ਗਈ ਰੁਨੀਤ ਬਿੱਟੂ ਜੀ ਤੇ ਭੁਪਿੰਦਰ ਯਾਦਵ ਜੀ ਦੇ ਜ਼ਰੀਏ ਵੀ ਡਾਇਲੌਗ ਇਜ਼ ਦ ਓਨਲੀ ਵੇ ਆਊਟ ਲੋਕਾਂ ਨੇ ਗੱਲਬਾਤ ਦੇ ਨਾਲ ਜਿਹੜਾ ਸਾਡੇ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਇੱਕ ਬੰਡਰ ਖੜਾ ਕੀਤਾ ਗਿਆ ਇੱਕ ਲੋਕਾਂ ਨੇ ਅਹਿਸਾਸ ਕੀਤਾ ਜੇ ਸਾਰੇ ਮੈਂਬਰਸ ਦੀ ਕੋਈ رائے ਸੀਗੀ ਤੇ ਇੱਕ ਫਾਲਸ ਨੈਰੇਟਿਵ ਖੜਾ ਕੀਤਾ ਗਿਆ ਇੱਕ ਮਿਥ ਬਣਾਈ ਗਈ ਹੈ ਕਿ ਕਿਸਾਨਾਂ ਨੂੰ ਬੀਜੇਪੀ ਦੇ ਖਿਲਾਫ ਬਣਾਉਣ ਵਾਸਤੇ ਉਸ ਮਿਥ ਨੂੰ ਉਸ ਝੂਠ ਨੂੰ ਉਸ ਪਰਸੈਪਸ਼ਨ ਨੂੰ ਜਿਹੜੀ ਬਿਲਡ ਕੀਤੀ ਗਈ ਹੈ ਉਹਨੂੰ ਤੋੜਨ ਵਾਸਤੇ ਹੁਣ ਜਿਹੜਾ ਮੌਕਾ ਹੈ ਡਾਇਲੌਗ ਐਟ 올 ਲੈਵਲ ਸਾਡੇ ਪਾਰਟੀ ਲੈਵਲ ਤੇ ਅੱਜ ਜਦੋਂ ਵੋਟਾਂ ਦਾ ਮਾਹੌਲ ਨਹੀਂ ਤੇ ਜਿਸ ਕਿਸਮ ਦਾ ਸਰਚਾਰਜ ਮਹੌਲ ਇਲੈਕਸ਼ਨ ਦੇ ਦੌਰਾਨ ਸੀ ਉਹ ਹੁਣ ਐਸਸਾਈਡਿਡ ਤੇ ਉਹਦੇ ਵਿੱਚ ਪਿੰਡਾਂ 'ਚ ਜਾ ਕੇ ਆਊਟਰੀ ਜਿਹੜਾ ਪ੍ਰੋਗਰਾਮ ਹੈ ਆਪਣਾ ਪੱਖ ਇੱਕ ਸੁਖਾਵੇਂ ਮਾਹੌਲ ਦੇ ਅੰਦਰ ਲੋਕਾਂ ਨਾਲ ਬੈਠ ਕੇ ਟੂ ਬਿਲਡ ਥੈਟ ਟਰਸਟ ਬੈਕ ਅਗੇਨ ਵੀ ਭਾਜੀਪੀ ਜਿਹੜੀ ਹੈ ਹਰ ਵਰਗ ਦੇ ਵਾਸਤੇ ਕੰਮ ਕਰ ਰਹੀ ਹੈ ਜਿਹਦੇ ਵਿੱਚ ਕਿਸਾਨੀ ਪ੍ਰਮੁੱਖ ਹੈ ਉਹਨੂੰ ਕੇਂਦਰ ਲੈਵਲ ਤੇ ਵੀ ਬੈਠ ਕੇ ਉਹਦਾ ਬੁਏ ਐਵਰੀਬਡੀ ਆਲ ਸਟੇਕ ਹੋਲਡਰਸ ਕਿਉਂਕਿ ਆ ਵੀ ਉੱਥੇ ਮਸਲਾ ਡਿਸਕਸ ਹੋਇਆ ਵੀ ਜਦੋਂ ਉਹ ਤਿੰਨ ਕਾਨੂੰਨ ਬਣਾਏ ਗਏ ਸਮਾਂ ਉਹ ਉਹਦੇ ਵਿੱਚ ਸਟੇਕ ਹੋਲਡਰਸ ਇਨਵੋਲਵ ਨਹੀਂ ਸੀਗੇ ਉਸ ਗਲਤੀ ਨੂੰ ਵੀ ਸਹੀ ਕਰਕੇ ਜਿਹੜੇ ਵੀ ਮਸਲੇ ਹੈ ਉਹਦੇ ਵਿੱਚ ਸਿਰਫ ਦੋ ਐਜੀਆਂ ਜਿੱਥੇ ਬੰਦੀਆਂ ਦੇ ਰਹਿਣ ਨੂੰ ਕਰਨ ਤੇ ਨਾ ਛੱਡ ਦਿੱਤਾ ਜਾਵੇ ਜਿਹੜੇ ਕਿ ਜਿਨ੍ਹਾਂ ਦੀ ਤਾਰ ਸਿੱਧੇ ਤੇ ਸਿੱਧੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ ਐਵਰੀ ਸਟੇਕ ਹੋਲਡਰ ਆਲ ਫੁੱਲੀ ਰਿਪਰੈਜ਼ੈਂਟੇਸ਼ਨ ਕਿਸਾਨਾਂ ਦੀ ਵੀ ਇਕਨੋਮਿਸਟ ਵੀ ਵੀ ਐਗਰੀਕਲਚਰ ਸਾਇੰਟਿਸਟ ਵੀ ਤੇ ਲੋਕਾਂ ਦੀ ਤੇ ਖਾਸ ਜਿਹੜੇ ਕਿਸਾਨ ਹੈ ਅਕੋਤੀ ਆਗੂ ਛੱਡ ਕੇ ਕਿਸਾਨਾਂ ਦਾ ਡਾਇਰੈਕਟ ਉਹਨਾਂ ਨਾਲ ਵੀ ਉਹਨਾਂ ਨੂੰ ਵੀ ਇਹਨਾਂ ਲੀਡਰ ਦੇ ਨਾਲ ਬੁਲਾ ਕੇ ਬੈਠ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ ਪੰਜਾਬ ਦੀ ਖੁਸ਼ਹਾਲੀ ਬਿਹਤਰੀ ਵਾਸਤੇ ਰਗਲੇ ਪੰਜਾਬ ਨੂੰ ਫੇਰ ਬਣਾਉਣ ਦਾ ਜਿਹੜਾ ਇੱਕ ਟੀਚਾ ਹੈ ਉਹਨੂੰ ਲੈ ਕੇ ਸਾਰੇ ਐਸੇ ਕੰਮ ਕਰੀਏ ਐ ਮਤੇ ਜੋ ਤੇ ਪਾਸ ਕੀਤੇ ਗਏ ਹੈ ਇਹਦੇ ਇਲਾਵਾ ਅਗਰ ਮੈਂ ਉਹ ਰਮਨਿਨ ਵੀ ਤੁਹਾਨੂੰ ਰਿਕੁਐਸਟ ਕਰੂੰਗਾ ਔਰ ਇਹਦੇ ਤੇ ਆਪਣਾ ਤੁਹਾਡੇ ਨਾਲ ਆਪਣੇ ਵਿਚਾਰ ਸ਼ੇਅਰ ਕਰਨਗੇ ਪਲੀਜ਼ ਬਿਲਕੁਲ ਅੱਜ ਐਕਸਟੈਂਡਡ ਕੰਮ ਕਰਨੀ ਸੀ ਉਹਦੇ ਵਿੱਚ ਸਾਰੀ ਸਭ ਤੋਂ ਪਹਿਲਾਂ ਤਾਂ ਸਾਰੀ ਭਾਜਪਾ ਪਾਰਟੀ ਵੱਲੋਂ ਥੱਲੇ ਤੋਂ ਲੈ ਕੇ ਚਾਹੇ ਉਹ ਸਾਡੇ ਮੰਡਲ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਚਾਹੇ ਸਾਡੀ ਸਟੇਟ ਬਾਡੀ ਸਭ ਨੇ ਸਾਡੇ ਲੀਡਰਸ਼ਿਪ ਦਾ ਜਖਰ ਸਿੰਘ ਸਾਡੇ ਮੈਂਬਰ ਨੇ ਉਹਨਾਂ ਦਾ ਉਹਨਾਂ ਦੀ ਰਹਿਨਮਾਈ ਥੱਲੇ ਇੱਕ ਬਹੁਤ ਵਧੀਆ ਪਰਫਾਰਮੈਂਸ ਅਜਿਹੀ ਉਹ 19% 23 ਸੀਟਾਂ ਤੇ ਅਸੀਂ ਜਿੱਤੇ ਤੇ 25 ਲੱਖ ਤੋਂ ਉੱਤੇ ਵੋਟ ਪਈ ਇਹ ਸਾਰਿਆਂ ਨੇ ਇਸ ਗੱਲ ਦਾ ਵਧਾਈ ਦਿੱਤੀ ਜਾਕੀ ਸਭ ਤੇ ਅੱਗੇ ਇਸੇ ਤਰੀਕੇ ਨਾਲ ਕੰਮ ਕਰ ਕਿਉਂਕਿ ਸਾਡੇ ਕੋਲ ਦੋ ਸਾਲ ਤੋਂ ਉੱਤੇ ਦਾ ਸਮਾਂ ਹੈ ਜਿਵੇਂ ਇਹ ਗੱਲ ਕਹੀ ਉਥੇ ਅੱਗੇ ਜ਼ਿੰਮੇਵਾਰੀ ਵੀ ਜਿਹੜੀ ਉਹ ਅਸੀਂ ਮਹਿਸੂਸ ਕਰਦੇ ਆਂ ਵੀ ਸਾਡੇ ਉੱਤੇ ਕਿ ਪਈ ਆ ਬੀਜੇਪੀ ਤੇ ਲੋਕਾਂ ਨੇ ਇੱਕ ਉਬਰਦੀ ਹੋਈ ਪਾਰਟੀ ਇਹਨੂੰ ਬਣਾਇਆ ਏ ਬੇਸ਼ੱਕ ਬਹੁਤ ਪ੍ਰਾਣੀ ਪਰ ਇਸ ਵਾਰ ਇੱਕ ਨਵਾਂ ਲੋਕਾਂ ਨੇ ਇਹ ਇਛਾਸ ਤੇ ਕਿਰਨ ਜਿਹੜੀ ਉਹ ਰੱਖੀ ਆ ਉਹਦੇ ਤਰੀਕੇ ਨਾਲ ਡਾਕਟਰ ਸਾਹਿਬ ਜੀ ਨੇ ਅੱਜ ਸਾਬੇਂ ਪ੍ਰਧਾਨ ਮੰਤਰੀ ਜੀ ਦਾ ਸਾਰੇ ਇਹ ਮਤਾ ਹੋਇਆ ਕਿ બીજી ਵਾਰ ਉਹ ਬਣੇ ਦੂਜੀ ਗੱਲ ਅਸੀਂ ਐਸੀਆਂ ਸਟੇਟਾਂ ਦਿੱਤੀਆਂ ਉੜੀਸਾ ਆ ਗੀ ਉਹਦੋਂ ਮਾਰੋ ਸੀ ਆਪਣੇ ਐਨਡੀਏ ਨਾਲ ਚਾਹੇ ਅਸੀਂ ਆਂਧਰਾ ਪ੍ਰਦੇਸ਼ ਦਿੱਤੇ ਹੋ ਚਾਹੇ ਅਸੀਂ ਨਾਚਲ ਕੇ ਇਹ ਜੀਆਂ ਵੱਡੀਆਂ ਪ੍ਰਾਪਤੀਆਂ ਨੇ ਇਹ ਕੋਈ ਆਪੋਜੀਸ਼ਨ ਤੇ ਅੱਜੋ ਚਾਹੇ ਜਿੰਨੀਆਂ ਮਰਜੀ ਖੁਸ਼ੀ ਬਣਾਉਣ ਚਾਹੇ ਕੁਸ਼ ਮਨੋ ਉਹ ਗੱਲ ਵੱਖਰੀ ਆ ਪਰ ਚਾਰ ਸਟੇਟਾਂ ਦਿੱਤੀਆਂ ਤੇ 240 ਸੀਟਾਂ ਕੱਲੀਆਂ ਨੇ ਜਿਹੜੀਆਂ ਉਹ ਤੀਜੀ ਵਾਰ ਸਿੱਤਨਾ ਬਹੁਤ ਰਮਾਕੇਵਲ ਬਹੁਤ ਵੱਡੀ ਜਿਹੜੀ ਗੱਲ ਆ ਆਪੋਜੀਸ਼ਨ ਦੇ ਕਾਂਗਰਸ ਦੀ ਟੋਟਲ 300 ਵਾਰ ਦੀਆਂ ਸੀਟਾਂ ਮੜਾ ਲੀਆਂ ਜਾਂ ਉਹ ਵੀ ਇੰਨੀਆਂ ਨਹੀਂ ਤੇ ਇਸ ਕਰਕੇ ਇਹਦੇ ਲਈ ਸਾਰੀ ਬੀਜੇਪੀ ਪਾਰਟੀ ਨੇ ਬਹੁਤ ਮਿਹਨਤ ਕੀਤੀ ਤੇ ਪੰਜਾਬ ਚ ਜਾਖੜ ਸਾਹਿਬ ਨੇ ਕੀਤੀ ਤੇ ਜੋ ਇਹ ਗੱਲਾਂ ਕੀਤੀਆਂ ਰਹੀਆਂ ਕਿਸ ਤਰੀਕੇ ਨਾਲ ਲਾਅ ਐਂਡ ਆਰਡਰ ਕਿਸ ਤੀਕੇ ਨਾਲ ਡਰੱਗਸ ਉਹ ਸਾਰੀਆਂ ਗੱਲਾਂ ਇਹ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਜੋ ਸਟੇਟ ਪਾਰਟੀ ਨੇ ਚਾਹੇ ਭਵਿੰਦਰ ਯਾਦਵ ਜੀ ਹੋਣ ਚਾਹੇ ਮੈਂ ਹੋਵਾਂ ਜੋ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿਉਂਕਿ ਪਾਰਟੀ ਦੇ ਕਾਰਨ ਹੀ ਸਭ ਕੁਝ ਹੁੰਦਾ ਹੈ ਤੇ ਉਹਨਾਂ ਨੂੰ ਕਿਵੇਂ ਅੱਗੇ ਲਾਗੂ ਕਰਾਈਏ ਕਿਵੇਂ ਉਹਨਾਂ ਨੂੰ ਇੱਥੇ ਆਉਣ ਵਾਲੇ ਦਿਨਾਂ ਚ ਰਣਨੀਤੀ ਨੀਤੀ ਬਣਾਈਏ ਉਹਦੇ ਲਈ ਅਸੀਂ ਹਰ ਸੰਭਵ ਜਿਹੜੀਆਂ ਉਹ ਚੀਜ਼ ਕਰਾਂਗੇ ਜੋ ਅੱਜ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੋ ਦਿਸ਼ਾ ਹਦਾਇਤ ਦਿੱਤੇ ਗਏ ਨੇ ਤੇ ਉਹਨੂੰ ਅਸੀਂ ਆਉਣ ਵਾਲੇ ਦਿਨਾਂ ਪੰਜਾਬ ਦੇ ਵਿੱਚ ਬਹੁਤ ਗੱਲਾਂ ਜਮੇਨਾਂ ਨੇ ਕੀਤੀਆਂ ਹਨ ਉਹਨ ਕਿਸ ਤਰੀਕੇ ਨਾਲ ਪੰਜਾਬ ਦੇ ਖਾਸ ਵੀ ਸੈਂਟੀਮੈਂਟ ਨੂੰ ਦੇਖਦੇ ਹੋਏ ਬਾਰਡਰ ਸਟੇਟ ਦੇਖਦੇ ਹੋਏ ਉਹ ਭਾਵਨਾਵਾਂ ਜਿਹੜੀਆਂ ਉਹ ਸਾਰੀਆਂ ਉਹਨੂੰ ਦਰਸਤ ਕੀਤਾ ਜਾਵੇ ਠੀਕ ਕੀਤਾ ਜਾਵੇ ਤੇ ਇਹ ਗੱਲ ਅਫੇਰ ਇੱਕ ਵਾਰੀ ਸਾਰੇ মিডিਆ ਦੇ ਮੂਰੇ ਇਹੀ ਗੱਲ ਸਭ ਤੋਂ ਵਿਸ਼ੇਸ਼ ਹੋਈ ਹੈ ਕਿ 19% ਤੇ 25 ਲੱਖ ਤੋਂ ਤੇ ਵੋਟ ਜਿਹੜੀ ਭਾਜਪਾ ਨੇ ਹਾਸਲ ਕੀਤੀ ਆ ਤੇ ਸਾਰੀ ਪਾਰਟੀ ਨੇ ਜਾਖਰ ਸਾਹਿਬ ਤੇ ਸਾਰੀ ਪਾਰਟੀ ਦਾ ਸੀ ਬਹੁਤ ਬਹੁਤ ਧੰਨਵਾਦ ਇੱਕ ਗੱਲ ਮੈਂ ਐਡ ਕਰਨੀ ਜਾਊਂਗਾ ਜਿੱਥੇ ਡਾਟਾ ਐਵੈਲਸਿਸ ਕੀਤਾ ਗਿਆ ਉੱਥੇ ਇੱਕ ਗੱਲ ਸਾਹਮਣੇ ਆ ਗਈ ਕਿ ਵੱਡਾ ਭਰਾ ਕੌਣ ਸੀ ਤੇ ਛੋਟਾ ਭਰਾ ਕੌਣ ਹੈ ਉਹ ਵਹਿਮੀ ਲੋਕਾਂ ਨੇ ਦੂਰ ਕਰਤਾ ਜੇਕਰ ਕਿਸੇ ਨੂੰ ਵਹਿਮ ਸੀਗਾ ਜਿਸ ਗੱਲ ਨੂੰ ਲੈ ਕੇ ਚੱਲਿਆ ਸੀ ਵੀ ਇਹ ਛੋਟਾ ਭਰਾ ਵੱਡਾ ਭਰਾ ਵਾਲੀ ਗੱਲ ਕਰਕੇ ਹੂ ਵਾਸ ਕੈਰੀਂਗ ਹੂ ਕੋਈ ਇੱਕ ਵਜ਼ਨ ਕੌਣ ਕਿਹਦਾ ਧੋ ਰਿਹਾ ਸੀਗਾ ਉਹ ਗੱਲਾਂ ਵੀ ਦੂਰ ਹੋ ਗਈਆਂ ਪਰ ਜਦੋਂ ਇਹਦੇ ਨਾਲ ਹੀ ਜਦੋਂ ਮੈਂ ਕਿਹਾ ਵੀ ਬੀਜੇਪੀ ਦੇ ਉੱਤੇ ਐਨਾ ਜੇ ਲੋਕਾਂ ਨੇ ਵਿਸ਼ਵਾਸ ਕੀਤਾ ਹੈ ਆਸ ਕੀਤੀ ਹੈ ਉਹਦੇ ਵਿੱਚ ਇੱਕ ਬਹੁਤ ਵੱਡੀ ਆਸ ਤੇ ਬਹੁਤ ਵੱਡੀ ਜ਼ਿੰਮੇਵਾਰੀ ਭਾਜਪੀ ਪੰਜਾਬ ਦੀ ਬਣਦੀ ਹੈ ਕਿ ਜਦੋਂ ਪੰਜਾਬ ਰੰਗਲਾ ਪੰਜਾਬ ਹਰੀਆਲਾ ਪੰਜਾਬ ਦੀ ਗੱਲ ਕਰਦੇ ਆ ਤਾਂ ਸਾਡਾ ਜਿਹੜਾ ਪੰਜਾਬ ਹੈ ਇੱਥੇ ਦੀ ਪਾਈਚਾਰਕ ਸਾਂਝ ਨੂੰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਇਹ ਉਹਦੇ ਪ੍ਰਤੀ ਸਾਡੀ ਜਿਹੜੀ ਕਮਿਟਮੈਂਟ ਹੈ ਉਹ ਹੋਰ ਵੀ ਦੁਗਣੀ ਤਰੀਕੇ ਨਾਲ ਉਹਨੂੰ ਕਰਨ ਵਾਸਤੇ ਅਸੀਂ ਵਚਨਬੱਧਾਂ ਇਹਦੇ ਵਾਸਤੇ ਸਾਰਿਆਂ ਨੂੰ ਉੱਥੇ ਅੱਟ ਅੱਟ ਖਾ ਕੇ ਜਿਸ ਗੱਲ ਤੇ ਬਿਘੂਆ ਰ ਦਿੱਤੀ ਥੈਂਕ ਯੂ ਇਸ ਮਸਲੇ ਤੇ ਵੀ ਗੱਲ ਹੋਈ ਜੀ ਅੱਜ ਦੇਖੋ ਰਿਜ਼ਲਟ ਆਣਾ ਕੱਲ ਹੁਣ ਤਾਂ ਚੰਦ ਕੰਟਿਆਂ ਦੀ ਗੱਲ ਰਹਿ ਗਈ ਪਰ ਮੈਂ ਸਮਝਦਾ ਲੋਕਾਂ ਦਾ ਫਤਵਾ ਉਹ ਬਿਲਕੁਲ ਕਲੀਅਰ ਹੋ ਗਿਆ ਵੀ ਭਾਜੀਪੀ ਦੇ ਉਮੀਦਵਾਰ ਸ਼ੀਤਲੰਗਰਾਲ ਜੀ ਦੇ ਕਰਕੇ ਮੁੱਖ ਮੰਤਰੀ ਜੀ ਨੂੰ 20 ਦਿਨ ਤੋਂ ਜਿਹੜੇ ਜਲੰਧਰ 'ਚ ਬੈਠੇ ਐ ਦੈਟ ਇਜ਼ ਅ ਮੋਰਲ ਡੀਫੀਟ ਆਮ ਆਦਮੀ ਪਾਰਟੀ ਵਾਸਤੇ ਮੈਂ ਸਮਝਦਾ ਸ਼ਰਮ ਦਾ ਮੁਕਾਬ ਹੋਣਾ ਚਾਹੀਦਾ ਨਹੀਂ ਨਾਰਮਲੀ ਬਾਈ ਇਲੈਕਸ਼ਨ ਦੇ ਅੰਦਰ ਮੁੱਖ ਮੰਤਰੀ ਤਾਂ ਐਵੇਂ ਇੱਕ ਗੈਸਟ ਆਰਟਿਸਟ ਦੇ ਤਰ੍ਹਾਂ ਢੇੜਾ ਜਾਂ ਮਾਰ ਕੇ ਆ ਜਾਂਦੇ ਕੋਈ ਉੱਥੇ ਅਜ ਤਿੰ ਮੈਂ ਤਾਂ ਇੰਨੇ ਸਾਲ ਹੋ ਗਏ ਰਾਜਨੀਤੀ 'ਚ ਕਿਤੇ ਮੈਂ ਇਸ ਤਰ੍ਹਾਂ ਮੁੱਖ ਮੰਤਰੀ ਨੂੰ ਕੈਂਪ ਲਾ ਕੇ ਦੇਖਿਆ ਨਹੀਂ ਤੇ ਨਾਲ ਸਵਾਲ ਆ ਵੀ ਉੱਥੇ ਉੱਠਿਆ ਵੀ ਅਜ ਤਿੰ ਦਾ ਚਾਰ ਬਾਈ ਇਲੈਕਸ਼ਨ ਹੋ ਰਾਨੇ ਐ ਮੁੱਖ ਮੰਤਰੀ ਜੀ ਕਿੱਥੇ ਕਿੱਥੇ ਬੈਠਣਗੇ ਕੀ ਚਾਰ ਹਲਕੇ 'ਚ ਚਾਰ ਮਕਾਨ ਲੈਣੇ ਪੈਣਗੇ ਉਹਦੇ ਵਿੱਚ ਸਾਥੀ ਨੇ ਕਿਸੇ ਨੇ ਦੱਸਿਆ ਕਹਿੰਦਾ ਚਾਰ ਦਾ ਪਤਾ ਨਹੀਂ ਜੀ ਤਿੰਨ ਤੇ ਲੈ ਲੈਣਗੇ ਇੱਕ ਜਿਹੜਾ ਗਿੱਦੜਵੇ ਵਾਲਾ ਹੈ ਉੱਥੇ ਤਾਂ ਇਹਨਾਂ ਦੇ ਭਾਈ ਵਾਲ ਹੀ ਹੈ ਉਹਨਾਂ ਦੇ ਮਕਾਨ 'ਚ ਹੀ ਰਹਿ ਲੈਣਗੇ ਉੱਥੇ ਦੇ ਹੀ ਹੈ ਇਸ ਕਰਕੇ ਇਟ ਇਜ਼ ਅ ਮੋਰਲ ਡੀਫੀਟ ਇਹ ਲੋਕ ਨੈਤਿਕ ਤੌਰ ਤੇ ਐ ਜਾ ਮੰਨਣ ਚ ਹੈ ਨਾ ਮੰਨਣ ਕਿਉਂਕਿ ਮੰਨਣਾ ਨਾ ਮੰਨਣਾ ਤੁਹਾਡੇ ਸਾਹਮਣੇ ਹੈ ਉਹਨਾਂ ਦੇ ਵਿਜੇ ਪ੍ਰਤਾਪ ਜੀ ਦੇ ਅੱਜ ਵੀ ਆਏ ਖੜੇ ਹੈ ਵੀ ਬਚਾਓ ਮੁਝੇ ਮੇਰੇ ਚੀਫ ਮਿਨਿਸਟਰ ਸੇ ਬਚਾਓ ਯਾ ਪੰਜਾਬ ਕੋ ਚੀਫ ਮਿਨਿਸਟਰ ਸੇ ਬਚਾਓ ਬੀਜੇਪੀ ਨਹੀਂ ਕਹਿ ਰਹੀ ਕੋ ਹੋਰ ਪਾਰਟੀ ਨਹੀਂ ਕਹਿ ਰਹੀ ਖੁਦ ਉਹਨਾਂ ਦੇ ਆਪਣੇ ਮੰਤਰੀ ਕਹਿ ਰਹੇ ਹੈ ਤੇ ਮੈਂ ਸਮਝਦਾ ਨਤੀਜਾ ਲੋਕਾਂ ਨੇ ਫਤਵਾ ਦੇ ਦਿੱਤਾ ਹੈ ਬਾਕੀ ਸਰਕਾਰ ਨੇ ਜਿਹੜੇ ਤੱਕੇ ਸੂਟ ਵੰਡੇ ਹੈ ਇੱਕ दारू ਵੰਡੀ ਹੈ ਇੱਕ ਪੈਸੇ ਵੰਡੇ ਹੈ ਜਿਹੜੇ ਤੱਕੇਸ਼ਾ ਹੀ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਬਟ ਮੈਨੂੰ ਉਮੀਦ ਹੈ ਕਿ ਜਲੰਧਰ ਦੇ ਲੋਕਾਂ ਨੇ ਅਸਲ ਚਿਹਰਾ ਦੇਖ ਲਿਆ ਆਮ ਆਦਮੀ ਪਾਰਟੀ ਜੀ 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 ਅੱਜ ਕੁਝ ਪਤਾ ਹੀ ਹੈ ਤੁਹਾਨੂੰ ਪਤਾ ਕਿ ਜਿਹੜੇ ਸੰਸਦ ਹੈ ਅੰਮ੍ਰਿਤਪੁਰ ਉਹਦੇ ਭਰਾ ਨੂੰ ਉੱਤਰਦੇ ਨਾਲ ਖੜੇ ਨੇ ਉਹਦੀ ਮਦਦ ਕਰੀਏ ਕਿ ਪੰਜਾਬ ਸਰਕਾਰ ਅੱਟਾ ਕਰੀਏ ਸਭ ਦੇਖੋ ਕੋਣ ਕੀ ਕਹ ਰਿਹਾ ਮੈਂ ਵੀ ਸਵੇਰੇ ਜਦੋਂ ਆਣ ਲੱਗਿਆ ਜਦੋਂ ਉਹਦੀ ਆ ਖਬਰ ਮੈਂ ਦੇਖੀ ਮੈਂ ਆਲਰੇਡੀ ਪਹੁੰਚ ਰਿਹਾ ਸੀਗਾ ਉੱਥੇ ਮੇਰੀ ਕੋਈ ਕਮੈਂਟ ਕਹਿ ਲੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਹਿ ਲੋ ਦੇਸ਼ ਦੇ ਲੋਕਾਂ ਨੂੰ ਵੀ ਅਪੀਲ ਹੈ ਕਿਉਂਕਿ ਜਿਹੜੀ ਚੀਜ਼ ਇੱਥੇ ਅਪਲਾਈ ਹੁੰਦੀ ਸਾਰੇ ਹੁੰਦੀ ਹੈ ਤੇ ਮੈਂ ਖਾਸ ਤੌਰ ਤੇ ਕਹਿੰਦਾ ਰਿਹਾ ਜੇ ਇੱਕ ਪਾਰਟਿਕੂਲਰ ਕੇਸ ਜਿਵੇਂ ਆਇਆ ਸੀਗਾ ਪਗ ਬੰਨਣ ਨਾਲ ਕੋਈ ਸਰਦਾਰ ਨਹੀਂ ਹੁੰਦਾ ਤੇ ਕੋਈ ਐਵੇਂ ਤਿਲਕ ਲਾ ਕੇ Hindu ਨਹੀਂ ਹੁੰਦਾ ਲੋਕਾਂ ਨੂੰ ਅਸਲ ਚਿਹਰੇ ਪਛਾਣਨੇ ਚਾਹੀਦੇ ਸਭ ਲੋਕਾਂ ਨੂੰ ਬਾਰ ਬਾਰ ਠੱਗਿਆ ਗਿਆ ਬੇਵਕੂਫ ਬਣਾਇਆ ਗਿਆ देयर ਆਰ ਬਹਿਰੂਪੀਏ ਚਾਰਲਟਨਸ ਜਿੰਨੂੰ ਨਾਲ ਆਪਾਂ ਕਹਿ ਸਕਦੇ ਆ ਇਸ ਕਿਸਮ ਦੇ ਬਹਿਰੂਪੀਏ ਹੈ ਜੇ ਕਦੇ ਧਰਮ ਦੇ ਨਾਮ ਦੇ ਉੱਤੇ ਜੋਗਾ ਪਾ ਕੇ ਕਈਆਂ ਨੇ ਸੰਵਿਧਾਨ ਦੀ ਹੋਟ ਲੈ ਲਈ ਤੇ ਕਈਆਂ ਨੇ ਡਰੱਗ ਦਾ ਉਹ ਮਿਟਾਉਣ ਵਾਸਤੇ ਵੀ ਅਸੀਂ ਤਾਂ ਸਮਾਜ ਸੇਵੀ ਆਂ ਜੀ ਡਰੱਗ ਮਿਟਾਉਣ ਆਏ ਆ ਇਹਨਾਂ ਲੋਕਾਂ ਤੋਂ ਬਚ ਕੇ ਰਹਿਣ ਆ ਜਿਹੜੇ ਜੋਗੇ ਪਾ ਕੇ ਧਰਮ ਦਾ ਪਹਿਨਾਵਾ ਪਾ ਕੇ ਤਾਂ ਇੱਕ ਪਹਿਲੇ ਵਾਲਾ ਬਾਬਾ ਦਾ ਜੇ ਸੂਤ ਨਹੀਂ ਆਇਆ ਤੇ ਇਸ ਕਿਸਮ ਦੇ ਲੋਕਾਂ ਤੋਂ ਠਗਣ ਤੋਂ ਬਚਿਆ ਜਾਵੇ ਸਭ ਅਸਲ ਸ਼ਖਸੀਅਤ ਹੈ ਉਹਨੂੰ ਪਛਾਣਨ ਭਾਹੁ ਕੋਗੇ ਨਾ ਕਿਸੇ ਦੇ ਪਿੱਛੇ ਧੁਰ ਪੈਣ ਪੰਜਾਬ ਦੀ ਭਾਈਚਾਰਕ ਸਾਂਝ ਪੰਜਾਬ ਦੇ ਅੰਦਰ ਆਹ ਜ਼ਿੰਮੇਵਾਰੀ ਸਾਡੀ ਹੈ ਤੁ ਬਚਾ ਕੇ ਰੱਖਾਂਗੇ ਇਹਨਾਂ ਲੋਕਾਂ ਦੇ ਚਿਹਰੇ ਮੈਂ ਸਮਝਦਾ ਬੀ ਅਗਰੇਸ ਕਿਸਮ ਦੀ ਘਟਨਾ ਜਿਸ ਤਰ੍ਹਾਂ ਪਤਾ ਹੁਣ ਵੀ ਲੱਗਿਆ ਰਸਤੇ ਚ ਆ ਰਹੇ ਉਹਨੂੰ ਪਤਾ ਲੱਗਿਆ ਵੀ ਡੋਪ ਟੈਸਟ ਵੀ ਹੋ ਗਿਆ ਹੁਣ ਪਤਾ ਨਹੀਂ ਕੀ ਕੀ ਬਹਾਨੇ ਬਣਾਣਗੇ ਪਰ ਅਸਲੀਅਤ ਸਾਹਮਣੇ ਆ ਗਈ ਇਟ ਇ ਸਮਿਲਰ ਔਰ ਅਕਿੰਟੂ ਜਦੋਂ 2000 ਕਿੰਡਾ ਇਲੈਕਸ਼ਨ ਸਿਟੀ ਦੇ ਵਿੱਚ ਇਹਨਾਂ ਦੀ ਪੋਲ ਖੁੱਲੀ ਸੀ ਆਮ ਆਦਮੀ ਪਾਰਟੀ ਦੇ ਇੰਟਰੈਸਟ ਦੇ ਘਰੇ ਰੁਕੇ ਸੀਗੇ 217 ਸੀ 17 ਵਾਲੇ ਜਿਹੜੇ ਸੀ ਨਿਕਾ ਜਿਹੜਾ ਉੱਥੇ ਜਾ ਕੇ ਰੁਕੇ ਹੈ ਕੈਜਰੀਵਾਲ ਸਾਹਿਬ ਤੇ ਸਾਰੇ ਲੋਕਾਂ ਦੇ ਸਾਹਮਣੇ ਚਾਨਣਾ ਹੋ ਗਿਆ ਮੈਂ ਸਮਝਦਾ ਵੀ ਉਹਦੇ ਨਾਲ ਦਾ ਵਾਕਿਆ ਹੋ ਗਿਆ ਬਖਤਰਿਆਂ ਦੇ ਲੋਕਾਂ ਨੂੰ ਪਤਾ ਲੱਗਿਆ ਅਸਲੀਅਤ ਕੀ ਹੈ ਮੈਂ ਤਾਂ ਇੰਨਾ ਹੀ ਕਹੂੰਗਾ ਬਾਕੀ ਆਣ ਆਣ ਸਮਾਂ ਦੱਸੂਗਾ ਸਭ ਉਹਨਾਂ ਬਾਰੇ ਕੀ ਜਿਹੜੇ ਰੁਕੇ 17 ਬਸਾਰੂ ਭਾਵੇਂ ਹੋਏ ਸਭ ਇਹ ਮਸਲੇ ਸਰਕਾਰ ਦੇ ਨੁਕਟਾਣ ਵਾਲੇ ਸਾਬ ਤੁਸੀਂ ਤੁਹਾਡੇ ਸਾਹਿਬ ਨੇ ਨਹੀਂ ਸੈਂਟਰ ਵਾਲਾ ਮਸਲਾ ਨਹੀਂ ਸਟੇਟ ਕੋ ਟੇਕ ਅਪ ਕਰੇ ਇਹ ਤਾਂ ਚਲੋ ਡੱਡੂ ਵਾਲਾ ਹੈ ਇੱਥੇ ਆ ਜਿਹੜਾ ਹੁਣ ਹਾਈ ਕੋਰਟ ਨੇ ਨਿਪਟਾਇਆ ਕੰਮ ਆ ਤੁਹਾਡਾ ਕੀ ਖਿਆਲ ਹੈ ਸ਼ੰਭੂ ਬਾਡਣ ਵਾਲਾ ਭਗਵੰਦ ਮਾਨ ਜੀ ਜਿਹੜੇ ਵਕੀਲ ਸੀ ਕਿਸਾਨਾਂ ਦੇ ਨਿਵੇੜ ਨਹੀਂ ਸੀ ਸਕਦੇ ਨੀਅਤ ਨਹੀਂ ਸਾ ਨੀਅਤ ਖੋਟੀ ਹੈ ਇਸ ਕਰਕੇ ਸਾਰਿਆਂ ਨੂੰ ਧਿਆਨ ਨਾਲ ਦੇਖਣਾ ਪਊਗਾ ਸਾਬ ਪੰਜਾਬ ਸਾਡੇ ਸਾਰਿਆਂ ਦਾ ਹੈ ਸਾਰਿਆਂ ਨੇ ਇੱਥੇ ਵਸਣਾ ਹੈ ਇਹਨਾਂ ਲੋਕਾਂ ਤੋਂ ਜਿਹੜੇ ਲੋਕਾਂ ਦੀ ਭਾਵਨਾਵਾਂ ਨੂੰ ਐਕਸਪਲੋਇਟ ਕਰਕੇ ਵਨ ਵੇ ਅਦਰ ਅਦਰ ਕਰਦੇ ਆ ਉਹਨਾਂ ਤੋਂ ਬਚਣਾ ਪਊਗਾ ਪਰ ਇਹਦੇ ਵਿੱਚ ਜ਼ਿੰਮੇਵਾਰੀ ਜਿੱਥੇ ਪਾਰਟੀਆਂ ਦੀ ਬਣਦੀ ਹੈ ਭਾਜਪਾ ਦਾ ਆਪਣੀ ਪਾਰਟੀ ਜ਼ਿੰਮੇਵਾਰੀ ਨਿਭਾਊਗੀ ਲੋਕਾਂ ਨੂੰ ਮੈਂ ਆਪੀਲ ਕਰਦਾ ਵੀ ਥੋੜਾ ਜਿਆਗਰੂ ਹੋ ਕੇ ਸਰਵਨ ਸਭ ਥੈਂਕ ਯੂ ਜ਼ਿੰਮੇਵਾਰੀ ਕਿਹਾ ਜੀ ਤੁਹਾਡੀ ਹਲਤ ਬੜੀ ਇੰਟਰਪਰਟੇਸ਼ਨ ਟਾਰਡਰਸ਼ਿਪ ਦੀ ਵੀ ਅਯੋਜਨਾ ਦਾ ਸਮਾਰੋਹ ਹੈ ਯਾ ਕੋਈ ਆਪ ਦੀ ਹਾਲਤ ਬਾਕੀ ਬੜੀ ਛੋਟੇ ਸਭ ਮੇਰੇ ਕਹਿਣ ਦੇ ਬਾਅਦ ਤੁਸੀਂ ਕੱਲ ਦੀ ਘਟਨਾ ਇੱਕ ਹੋਰ ਦੇਖ ਲਓ ਕੀ ਕੱਲ ਕੀ ਬਣਿਆ ਸਭ ਅੰਮ੍ਰਿਤਸਰ ਦੇ ਅੰਦਰ ਕੀ ਬਣਿਆ ਐਜ਼ ਐ ਬਲੂਗਿਆਣਾ واਜ਼ ਨਾਟ ਇਨਫ ਉਹਦੀ ਉਹ ਘਟਨਾ ਉੱਥੇ ਜਾ ਕੇ ਹੋ ਗਈ ਸਭ ਉਹਦਾ ਕਸੂਰ ਕੀ ਸੀਗਾ ਦੇਖੋ ਇੱਕ ਆਪਸੀ ਰੰਜਿਸ਼ ਗੁੰਡਾ ਕਰਦੇ ਇੱਕ ਹੇਟ ਕ੍ਰਾਈਮ ਸਭ ਆ ਜਿਹੜਾ ਹੇਟ ਕ੍ਰਾਈਮ ਵਾਲਾ ਰਵਈਆ ਨਾ ਇੱਥੇ ਪੰਜਾਬ ਦੇ ਅੰਦਰ ਕੋਈ ਮਾੜਾ ਜਿਹਾ ਹੇਟ ਕ੍ਰਾਈਮ ਉੱਥੇ ਅਮਰੀਕਾ 'ਚ ਹੁੰਦੇ ਕੈਨੇਡਾ ਹੁੰਦਾ ਇੱਥੇ ਆਪਾਂ ਲਿਗ ਲਿਗ ਪਾ ਦਿੰਨੇ ਆ ਵੈਨ ਇੱਥੇ ਰੋਜ਼ ਹੀ ਹੋਣ ਲੱਗੇ ਸਭ ਕੋਈ ਬੋਲਦਾ ਹੀ ਨਹੀਂ ਉਲਟੇ ਦੇ ਕਾਂਗਰਸ ਦਾ ਕਹਿੰਦੇ ਐ ਵੀ ਗਵਰਨਰ ਸਾਹਿਬ ਇੱਥੇ ਪਤਾ ਲੈਣੇ ਕਿਉਂ ਆਏ ਆ ਦੇਖੋ ਪੰਜਾਬ ਦੇ ਲੋਕਾਂ ਦੇ ਅੰਦਰ ਜ਼ਹਿਰ ਬੀਜਣ ਦਾ ਪ੍ਰਯਾਸ ਹੈ ਕਾਂਗਰਸ ਪਾਰਟੀ ਜਿਹੜੀ ਸੈਕੂਲਰ ਪਾਰਟੀ ਦੇ ਨਾਮ ਤੇ 50 ਸਾਲ ਜੁੜੇ ਰਹੀ ਸਾਬ ਸੈਕੂਲਰਿਜ਼ਮ ਦੇ ਆ ਕਹਿੰਦੇ ਵੀ ਤੁਸੀਂ ਕਹੋ ਵੀ ਇਹਦਾ ਪਤਾ ਲੈਣ ਕਿਉਂ ਆ ਗਏ ਉਹਦਾ ਪਤਾ ਲੈਣ ਕਿਉਂ ਆਏ ਸਾਬ ਜਿਹਦੇ ਜੋਤਨ ਲੱਗੇ ਸੋਤਨ ਜਾਣੇ ਉਹਨਾਂ ਦੇ ਪਰਿਵਾਰ ਨੂੰ ਜਾ ਕੇ ਪੁੱਛੋ ਥਾਪਰ ਸਾਹਿਬ ਨਾਲ ਉਹਨਾਂ ਤੇ ਕੀ ਗੁਜ਼ਰ ਰਹੀ ਹੈ ਸਾਬ ਇਹ ਲੋਕ ਬਚਨ ਸਾਹਿਬ ਇਸ ਕਿਸਮ ਦੇ ਲੀਡਰਾਂ ਤੋਂ ਬਚਾ ਜਾਵੇ ਮੈਂ ਜਿੱਥੇ ਬਾਨਿਆਂ ਦੀ ਗੱਲ ਕਰਦਾ ਚੋਗਿਆਂ ਦੀ ਗੱਲ ਕਰਦਾ ਕੋਈ ਇਸ ਕਿਸਮ ਦੇ ਉੱਥੇ ਜਿਹੜੇ ਸਵੇ ਚਿੱਟੇ ਵਾਲੇ ਛੱਡੇ ਵਾਲੇ ਮੱਲੇ ਤੁਰੇ ਫਿਰਦੇ ਨਾ ਤੋ ਵੀ ਬਚੋ